ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਰਾਜੀ ਖੁਸ਼ੀ ਹੋ? ਤੇ ਸਾਰਿਆਂ ਨੂੰ ਪਹਿਲਾਂ ਤਾਂ ਵਧਾਈਆਂ, ਅੱਜ ਟਾਈਮ ਚੇਂਜ ਹੋ ਗਿਆ ਆ ਬਾਹਰਲੇ ਮੁਲਕਾਂ 'ਚ, ਇੱਧਰ ਇੱਕ ਘੰਟਾ ਪਿੱਛੇ ਹੋ ਗਈ ਆ ਘੜੀ। ਤੇ ਜਿਹੜੇ ਸੌਣ ਦੇ ਸ਼ੌਕੀਨ ਆ ਜ਼ਿਆਦਾ ਸਵੇਰੇ ਸਵੇਰੇ, ਤਾਂ ਉਹਨਾਂ ਲਈ ਤਾਂ ਖੁਸ਼ਖਬਰੀ ਆ ਭਾਈ, ਕਿਉਂਕਿ ਹੁਣ ਇੱਕ ਘੰਟਾ ਸੌਣ ਨੂੰ ਵੱਧ ਮਿਲਿਆ ਕਰਨਾ ਸਵੇਰ ਨੂੰ, ਤੇ ਇੱਕ ਘੰਟਾ ਬੰਦਾ ਲੇਟ ਉੱਠਦਾ। ਮਤਲਬ ਟਾਈਮ ਤਾਂ ਉਹੀ ਹੋਣਾ ਆ ਵੀ ਪੁਰਾਣੇ ਟਾਈਮ ਦੇ ਹਿਸਾਬ ਨਾਲ ਇੱਕ ਘੰਟਾ ਲੇਟ ਹੋਣਾ, ਜੇ ਪੁਰਾਣੇ ਟਾਈਮ ਨਾਲ ਕੰਪੈਰੀਜ਼ਨ ਕਰਾਂਗੇ ਫੇਰ। ਤੇ ਮੈਂ ਵੀ ਫੇਰ ਭਾਈ ਨੋਰਮਲ ਜ਼ਿੰਦਗੀ ਵਿੱਚ ਆਪਣੇ ਕਾਜ ਵਿਹਾਰ ਕੰਮ ਕਾਰ ਕਰਦਾ ਹੋਇਆ ਪਹੁੰਚ ਗਿਆ। ਆਹ ਦੇਖੋ ਇੱਥੇ ਆ ਜ਼ਮੀਨ ਵਾਹੀ ਆ ਇਹਨਾਂ ਨੇ, ਪਤਾ ਨਹੀਂ ਕਣਕ ਬੀਜਣੀ ਆ ਜਾਂ ਕੀ, ਜਾਂ ਬੀਜ ਦਿੱਤਾ ਆ, ਮੈਨੂੰ ਇਹਦੀ ਸਮਝ ਨਹੀਂ ਆਈ। ਤੇ ਮੈਂ ਆਇਆ ਜੀ ਇੱਧਰ ਦੁੱਧ, ਇੱਥੇ ਇੱਕ ਡੇਅਰੀ ਆ, ਤੁਹਾਨੂੰ ਦਿਖਾਲਦਾ ਹੌਲੀ ਹੌਲੀ। ਡੇਅਰੀ ਵੀ ਇਹ ਕੀ ਕਹਿੰਦੇ ਆ, ਐਨ ਖੇਤਾਂ ਦੇ ਵਿਚਕਾਰ ਜੇ ਜਾ ਕੇ ਆ। ਤੇ ਮੈਂ ਵੀ ਦਰਸ਼ਨ ਦੇ ਦਈਏ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ। ਇਹ ਡੇਅਰੀ ਜਿੱਦਾਂ ਨਾ ਰਾਸਤਾ ਬਹੁਤ ਤੰਗ ਹੈ, ਪੂਰੀ ਪੂਰੀ ਗੱਡੀ ਹੈ ਜਿੱਦਾਂ ਮੂਹਰਿਓਂ ਜਦੋਂ ਮੈਨੂੰ ਕਿਤੇ ਕੋਈ ਟੱਕਰ ਪਵੇ ਬੜੀ ਸਮੱਸਿਆ ਆਉਂਦੀ ਇੱਥੇ, ਬਹੁਤ ਪ੍ਰੋਬਲਮ ਆਉਂਦੀ ਹੈ। ਮੁੜ ਕੇ ਗੱਡੀ ਸਾਈਡ 'ਤੇ ਕਿੱਦਾਂ ਕਰਨੀ ਆ ਜਾਂ ਅਗਲੇ ਨੂੰ ਕਿੱਦਾਂ ਸਾਈਡ ਦੇਣੀ ਆ, ਫਿਰ ਮੌਕੇ 'ਤੇ ਸੋਚਿਆ ਜਾਂਦਾ ਆ। ਤੇ ਪਰ ਇੱਥੇ ਕਾਫੀ ਪ੍ਰੋਬਲਮ, ਕਿਉਂਕਿ ਰਾਸਤਾ ਆਹ ਦੇਖ ਲਓ ਪੂਰਾ ਪੂਰਾ ਤੇ ਹੈਗਾ ਵੀ ਜਿੱਦਾਂ ਆਹ ਜਿਹੜੇ ਏਰੀਏ 'ਚ ਆਏ ਪਛੜਿਆ ਜਿਹਾ ਏਰੀਆ, ਜਿੱਦਾਂ ਬਿਲਕੁਲ ਪਿਛੜੇ। ਆਹ ਦੇਖੋ ਘਰ ਵੀ ਪੁਰਾਣੇ ਪੁਰਾਣੇ, ਇਹ ਲੱਗਦਾ ਹੀ ਨਹੀਂ ਵੀ ਇੱਥੇ ਇਹ ਇਟਲੀ ਦੇ ਵਿੱਚ ਕੋਈ ਏਰੀਆ ਹੋਊਗਾ। ਆਹ ਘਰ ਜਿਹੜੇ ਉੱਪਰ ਝੌਂਪੜੀਆਂ ਜਿਹੇ ਵਾਂਗ ਬਣੇ, ਉਹ ਤੋਂ ਭਾਵੇਂ ਆਈਡੀਆ ਲੱਗੂਗਾ ਵੈਸੇ। ਆਹ ਦੇ ਇਹ ਹੈਗਾ ਸਾਰਾ ਖੇਤੀਬਾੜੀ ਵਾਲਾ ਏਰੀਆ। ਤੇ ਇੱਥੇ ਅੱਗੇ ਟਮਾਟਰ ਬੀਜੇ ਸੀ ਆ ਦੋ ਕੁ ਮਹੀਨੇ ਪਹਿਲੋਂ ਇਹਨਾਂ ਨੇ ਵੱਢੇ, ਮਹੀਨਾ ਪਹਿਲੋਂ। ਤੇ ਹੁਣ ਆ ਜ਼ਮੀਨਾਂ ਜਮੂਨਾਂ ਵਾਹ ਐਨ ਪੰਜਾਬ ਵਾਲੀ ਫੀਲਿੰਗ ਆਉਂਦੀ ਆ। ਬਾਕੀ ਸਾਰਾ ਵਧੀਆ, ਇੱਕ ਰਾਸਤੇ ਤੋਂ ਮੈਨੂੰ ਬੜੀ ਸਮੱਸਿਆ ਆਉਂਦੀ ਆ ਕਿਉਂਕਿ ਰਾਸਤਾ ਤੰਗ ਬਹੁਤ ਹੈ ਇੱਥੇ। ਤੇ ਮੈਂ ਜਾ ਰਿਹਾ ਜੀ, ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਕੀ ਕਹਿੰਦੇ ਆ, ਤੁਸੀਂ ਵੀ ਆਪਣੇ ਵਿਚਾਰ ਕੁਛ ਵੀ ਜੋ ਕਾਰੋਬਾਰ ਕਰਦੇ ਆ ਮੇਰੇ ਨਾਲ ਸ਼ੇਅਰ ਕਰ ਸਕਦੇ ਜਾਂ ਵੀਡੀਓ ਬਣਾ ਕੇ ਮੈਂ ਤੁਹਾਡੀ ਇੱਥੇ ਇਸ ਚੈਨਲ 'ਤੇ YouTube ਦੇ, ਆਪਣਾ ਕਾਹਦਾ ਇਹ ਤੇ YouTube ਦਾ ਹੀ ਆ, ਚਲੋ ਮਾੜਾ ਮੋਟਾ ਦਿਲ ਦੀਆਂ ਗੱਲਾਂ ਕਰ ਲਈਦੀਆਂ, ਸ਼ੇਅਰ ਕਰ ਸਕਦੇ ਜੇ ਕਿਸੇ ਦੀ ਇੱਛਾ ਹੋਵੇ। ਆਹ ਦੇਖੋ ਇੱਥੇ ਨਾ ਆਹ ਵੀ ਘਰ ਮੈਂ ਦੇ ਵੈਸੇ ਇਹਦੇ ਵਿੱਚ ਰਹਿੰਦਾ ਆ, ਮੈਂ ਕਦੀ ਕਦੀ ਦੇਖਿਆ ਇੱਥੇ ਲਾਈਟ ਜਗਦੀ ਹੁੰਦੀ ਆ, ਕਦੀ ਕਦੀ ਗੱਡੀ ਵੀ ਖੜੀ ਦੇਖੀ ਆ। ਤੇ ਆਹ ਦੇਖੋ ਰਾਸਤਾ ਕਿੰਨਾ ਇੱਥੇ ਤੰਗ ਆ।
ਆਹ ਤਾਂ ਚੱਲ ਚੌਂਕ ਜਿਹਾ ਅਸੀਂ ਗੱਡੀ ਮੁੜ ਗਈ ਆ, ਪਰ ਆ ਗਾਂਹ ਪੂਰਾ ਪੂਰਾ ਜੇ ਸਾਈਕਲ ਵੀ ਆ ਗਿਆ ਨਾ ਤਾਂ ਵੀ ਮੈਨੂੰ ਰੋਕਣੀ ਪੈਣੀ, ਇੱਦਾਂ ਹੀ ਗੱਭੇ ਰੋਕਣੀ ਪੈਣੀ ਵੀ ਅਗਲਾ ਫੇਰ ਹੌਲੀ ਹੌਲੀ ਸਾਈਕਲ ਵਾਲਾ ਲੰਘ ਜਵੇ ਜਾਂ ਫੇਰ ਉਹ ਰੁਕ ਜਵੇ। ਕਦੀ ਕਦਾਈ ਮੈਨੂੰ ਕੋਈ ਕਾਰ ਕੂਰ ਮਿਲ ਜਾਂਦੀ ਵੈਸੇ ਇੱਥੇ ਆਹ ਜਦੋਂ ਡੇਅਰੀ 'ਚ ਮੈਂ ਆਉਂਦਾ ਆ ਉਦੋਂ ਬੜੀ ਸਮੱਸਿਆ ਆਉਂਦੀ ਆ। ਤੁਹਾਨੂੰ ਦਿਖਾ ਦੇਖ, ਹੈਗੀ ਵੀ ਛੋਟੀ ਜਿਹੀ ਡੇਅਰੀ ਆ, ਐਡਾ ਟੈਂਕਰ ਲੈ ਕੇ ਆਉਣਾ ਪੈਂਦਾ ਆ ਇੱਥੇ। ਡੇਅਰੀ ਵੀ ਛੋਟੀ, ਕੁਛ ਵੀ ਨਹੀਂ, ਦੁੱਧ ਵੀ ਇੰਨਾ ਕੋਈ ਜ਼ਿਆਦਾ ਨੀਗਾ, ਤੁਹਾਨੂੰ ਦਿਖਾਲਦਾ ਡੇਅਰੀ ਜਿੱਦਾਂ। ਤੇ ਪਰ ਹੁਣ ਫਿਰ ਮਜਬੂਰੀ, ਵੈਸੇ ਛੋਟੀਆਂ ਡੇਅਰੀਆਂ ਹੁਣ ਨਾ ਜਿਹੜੇ ਆਪਣੇ ਭੈਣ ਭਰਾ ਕੋਈ ਕਰਦਾ ਡੇਅਰੀ ਦਾ, ਖੇਤੀ ਦਾ ਕੰਮ, ਮਤਲਬ ਡੇਅਰੀ ਡੂਰੀ 'ਚ ਸਟਾਲੇ 'ਚ, ਇਹ ਉਹਨਾਂ ਨੂੰ ਪਤਾ ਹੁਣ ਛੋਟੀਆਂ ਡੇਅਰੀਆਂ ਬਹੁਤ ਘੱਟ ਰਹਿ ਗਈਆਂ ਇੱਥੇ ਵੀ, ਜਿੰਨਾ ਕੁ ਮੈਂ ਦੇਖ ਰਿਹਾ। ਤੇ ਜ਼ਿਆਦਾਤਰ ਤਾਂ ਵੱਡੀਆਂ ਹੀ ਆ, ਜਿੱਦਾਂ ਵੀ ਛੋਟੇ ਮਾੜੇ ਬੰਦੇ ਦਾ ਗੁਜ਼ਾਰਾ ਨਹੀਂ ਹੁੰਦਾ, ਜਾਂ ਮੇਰੇ ਹਿਸਾਬ ਨਾਲ ਜੋ ਮੈਂ ਸਮਝਿਆ ਛੋਟੀਆਂ ਡੇਅਰੀਆਂ ਵਾਲਿਆਂ ਦਾ ਠੀਕ ਠਾਕ ਗੁਜ਼ਾਰਾ ਹੋਈ ਜਾਂਦਾ, ਵਧੀਆ ਟਾਈਮ ਪਾਸ। ਪਰ ਉਹਨਾਂ ਦੇ ਨਾ ਜਿੱਦਾਂ ਗਾਂਹ ਬੱਚੇ ਨਹੀਂ ਇੱਥੇ ਕੰਮ ਕਰਕੇ ਰਾਜੀ ਖੇਤੀਬਾੜੀ, ਜ਼ਿਆਦਾਤਰ ਇਹ ਦੇਖਿਆ, ਕਿਉਂਕਿ ਉਹਨਾਂ ਨਾਲ ਗੋਰਿਆਂ ਨਾਲ ਜਦੋਂ ਮੈਂ ਗੱਲ-ਗੁੱਲ ਕਰਦਾ ਹੁੰਦਾ ਪੁੱਛਾਂ ਤਾਂ ਉਹ ਇਹੀ ਕਹਿੰਦੇ ਆ। ਆਹ ਦੇਖੋ ਵੈਸੇ ਆਹ ਦਰਖਤ ਬਹੁਤ, ਅੱਜ ਤਾਂ ਨਾ ਥੋੜ੍ਹੀ ਜਿਹੀ ਇੱਕ ਟਾਈਮ ਚੇਂਜ ਹੋ ਗਿਆ, ਮੈਂ ਕਿਹਾ ਦਿਨ ਟਾਈਮ ਚੇਂਜ ਹੋ ਗਿਆ, ਥੋੜ੍ਹੀ ਲਾਈਟ ਆ, ਥੋੜ੍ਹਾ ਜਿਹਾ ਵੀਡੀਓ ਬਣ ਸਕਦੀ ਹੈ। ਅੱਗੇ ਮੈਨੂੰ ਬੜੀ ਪ੍ਰੋਬਲਮ ਹੁੰਦੀ ਸੀ ਕਿਉਂਕਿ ਜ਼ਿਆਦਾਤਰ ਰਾਤ ਦੇ ਵਿੱਚ ਤਾਂ ਹੁੰਦਾ, ਸਵੇਰ ਨੂੰ ਜਦੋਂ ਨੂੰ ਦਿਨ ਚੜ੍ਹਦਾ ਸੀ ਉਦੋਂ ਨੂੰ ਮੇਰਾ ਕੰਮ ਨਿਬੜ ਜਾਂਦਾ ਸੀ ਤੇ ਫਿਰ ਮੇਰੇ ਕੋਲ ਟਾਈਮ ਨਹੀਂ ਸੀ ਲੱਗਦਾ। ਮੈਂ ਕਿਹਾ ਚੱਲ ਹੁਣ ਬਣਾਉਣਾ। ਆਹ ਦੇਖ, ਆਹ ਆ ਡੇਅਰੀ, ਆਹ ਜਿਹੜੀ ਸੱਜੇ ਪਾਸੇ ਨਹੀਂ ਛੋਟੀ ਜਿਹੀ ਆ ਡੇਅਰੀ, ਆਹ ਗੋਹਾ ਸਿੱਟਿਆ ਕੱਢ ਕੱਢ ਬਾਹਰ ਇਹਨਾਂ ਨੇ ਢੇਰ ਖਿਲਾਰਿਆ ਸਾਰਾ, ਮੁੜ ਕੇ ਖੇਤਾਂ 'ਚ ਤੇ ਪਾਉਂਦੇ। ਜ਼ਿਆਦਾ ਮੈਂ ਗੱਲ ਕਰ ਰਿਹਾ ਸੀ ਡੇਅਰੀਆਂ ਬੰਦ ਹੋਣ ਦੇ ਨਾ, ਜਿਹੜੀਆਂ ਛੋਟੀਆਂ ਜੋ ਗੋਰਿਆਂ ਕੋਲੋਂ ਗੱਲ-ਗੁੱਲ ਕਰਕੇ ਪਤਾ ਲੱਗਾ, ਉਹਨਾਂ ਦੇ ਗਾਂਹ ਨਿਆਣੇ ਨਹੀਂ, ਬੱਚੇ ਨਹੀਂ ਕਰਕੇ ਰਾਜੀ। ਸਭ ਤੋਂ ਵੱਡੀ ਪ੍ਰੋਬਲਮ ਇਹ ਆ। ਤੇ ਹੁਣ ਜਿਹੜੀਆਂ ਵੱਡੀਆਂ ਵੱਡੀਆਂ ਡੇਅਰੀਆਂ ਉਹ ਰਹਿ ਗਈਆਂ। ਇਹਨੇ ਉਹ ਉਹ ਇਹਦੀ ਆ ਮੱਕੀ ਬੀਜੀ ਸੀ, ਮੈਂ ਕਈ ਵਾਰੀ ਸੋਚਦਾ ਹੁੰਦਾ, ਮੈਂ ਕਿਹਾ ਯਾਰ ਇਹਨੂੰ ਪੁੱਛ ਕੇ ਛੱਲੀਆਂ ਛੁੱਲੀਆਂ ਤੋੜਵਾਂ, ਮੁੜ ਕੇ ਹੌਸਲਾ ਹੀ ਨਹੀਂ ਮੇਰਾ ਪਿਆ, ਇੱਕ ਟਾਈਮ ਨਹੀਂ ਲੱਗਾ ਮੈਂ ਜਦੋਂ ਆਉਣਾ ਪੂਰੇ ਪੂਰੇ ਟਾਈਮ ਤੇ। ਆਹ ਦੇਖੋ, ਤੇ ਮੇਰਾ ਇਹ ਇਹਨਾਂ ਨੂੰ ਮਾਲਕਾਂ ਨੂੰ ਨਾ ਗੋਰਿਆਂ ਨੂੰ ਪੁੱਛਣ ਦਾ ਹੌਸਲਾ ਹੀ ਨਹੀਂ ਪਿਆ ਵੀ ਕਿੱਦਾਂ ਪੁੱਛ ਕੇ। ਮੇਰਾ ਇਰਾਦਾ ਸੀ ਦੋ ਤਿੰਨ ਛੱਲੀਆਂ ਤੋੜ ਕੇ ਖੜ੍ਹਾ, ਘਰ ਭੁੰਨ ਕੇ ਖਾਈਏ। ਤੇ ਵੈਸੇ ਤਾਂ ਮਾਰਕੀਟ 'ਚ ਵੀ ਉਹ ਪੈਕਿੰਗ ਜਿਹੇ ਵਾਲੀਆਂ ਮਿਲ ਜਾਂਦੀਆਂ, ਪਰ ਕਾਹਦਾ ਹੁੰਦਾ ਉਹ, ਤਾਜ਼ੀ ਤਾਜ਼ੀ ਹੁੰਦੀ। ਆਹ ਦੇ ਆਹ ਨਾ ਇਹਨੇ ਆਹ ਜਿਹੜੀ ਇਹਦੇ ਵਿੱਚ ਪੱਠੇ ਕੁਤਰ ਕੇ ਛੋਟੀ ਜਿਹੀ ਬਣਾਈ ਆ, ਕਿਉਂਕਿ ਛੋਟਾ ਹੀ ਆ ਕੰਮ ਇਹਨਾਂ ਦਾ, ਕੋਈ ਏਡਾ ਵੱਡਾ, ਇਹਦੇ ਵਿੱਚ ਪਾਉਂਦੇ ਆ। ਆਹ ਦੇਖੋ ਕਿੰਨਾ ਪੁਰਾਣਾ ਘਰ ਆ ਇਹ, ਘਰ ਘੁਰ ਵੀ ਨਹੀਂ, ਬਹੁਤ ਬੁਰਾ ਹਾਲ ਹੈ ਇਹਦਾ। ਤੇ ਬੰਦਾ ਚੰਗਾ ਆ, ਐਵੇਂ ਕਹੀਏ ਹੈਗਾ ਤਾਂ ਕਿੱਦਾਂ ਗਰੀਬ ਹੀ ਆ ਬਹੁਤ, ਪਤਾ ਨਹੀਂ ਗਰੀਬ ਰੋਂਦਾ ਹੀ ਰਹਿੰਦਾ ਵੈਸੇ। ਉੱਦਾਂ ਬੰਦੇ ਦਾ ਬੋਲ ਚਾਲ ਬਹੁਤ ਚੰਗਾ ਆ, ਬੋਲ ਚਾਲ ਨੀਗਾ ਮਾੜਾ, ਨਾ ਹੀ ਆਕੜ ਉਕੜ ਕੋਈ ਇਹਦੇ ਵਿੱਚ। ਇਹਦਾ ਨਾ ਬਾਪੂ ਇੱਥੇ ਤੁਹਾਨੂੰ ਮੈਂ ਦੱਸਦਾ, ਇੱਥੇ ਅੱਜ ਪਤਾ ਨਹੀਂ ਹੋਣਾ ਅੱਗੇ ਪਿੱਛੇ, ਨਹੀਂ ਤਾਂ ਮੈਂ ਵੀਡੀਓ ਦਿਖਾ ਦੇਣਾ ਸੀ। ਨੱਬੇ ਸਾਲ ਉਮਰ ਆ ਤੇ ਉਹ ਡੇਲੀ ਕੰਮ ਕਰਾਉਂਦਾ ਇੱਥੇ, ਨੱਬੇ ਸਾਲ ਉਮਰ ਉਹਦੀ।
ਤੇ ਆਹ ਡੇਅਰੀ ਇੱਕ ਆ ਗਈ ਆ, ਇਹ ਇਦਾਂ ਆ ਜਿੱਦਾਂ ਜੰਗਲ ਜਿਹੇ ਵਿੱਚ, ਬਿਲਕੁਲ ਖੇਤਾਂ ਦੇ ਵਿੱਚ ਆ, ਜਿੱਦਾਂ ਹਟਵਾਂ ਜਿਹਾ ਸ਼ਹਿਰ ਸ਼ੂਰ ਤੋਂ, ਪਿੰਡ ਤੋਂ ਵੀ ਦੂਰ ਕਿਤੇ, ਤੁਹਾਨੂੰ ਪਤਾ ਲੱਗ ਜਾਣਾ ਇੱਥੇ। ਤੇ ਆਂਦਾ ਆ। ਤੇ ਮੈਂ ਹੁਣ ਦੁੱਧ ਵੀ ਇਹਦਾ ਕੋਈ ਇੰਨਾ ਜ਼ਿਆਦਾ ਨਹੀਂਗਾ, ਬਹੁਤ ਘੱਟ। ਸੜਕ ਤੇ ਇੰਨੇ ਔਖੇ ਹੋ ਕੇ ਆਉਣਾ ਪੈਂਦਾ, ਪਰ ਹੁਣ ਕੰਮ ਕਰ ਰਿਹਾ ਭਾਈ, ਸਾਡੀ ਡਿਊਟੀ ਆ ਜਿਹੜਾ। ਤੇ ਮੈਂ ਹੁਣ ਦੁੱਧ ਲੱਦ ਲਵਾਂ ਤਾਂ ਤੁਸੀਂ ਰੱਖਿਓ ਇੱਕ ਮਿੰਟ ਹੋਲਡ, ਫੇਰ ਕਰਦੇ ਹਾਂ ਗੱਲਬਾਤ। ਆਹ ਲਓ ਜੀ ਭੈਣੋ ਤੇ ਭਰਾਵੋ, ਮੈਂ ਹੋ ਗਿਆ ਦੁਬਾਰੇ ਹਾਜ਼ਰ। ਯਾਰ ਮੈਨੂੰ ਸ਼ਰਮ ਜਿਹੀ ਆਉਣ ਡਈ ਆ, ਤੁਹਾਨੂੰ ਸੱਚੀ ਗੱਲ ਦੱਸਾਂ, ਕੱਲ੍ਹ ਨਾ ਮੈਂ ਆਪਣੀ ਥੋੜ੍ਹੀ ਦਾੜ੍ਹੀ ਸੈੱਟ ਕਰਦਾ ਸੀ। ਚਲੋ ਮੈਂ ਦਾੜ੍ਹੀ ਕੱਟ ਲੈਣਾ, ਇੱਦਾਂ ਥੋੜ੍ਹਾ ਸੈੱਟ ਜਿਹੀ ਕਰਕੇ ਰੱਖਦਾ। ਕੱਲ੍ਹ ਮੇਰੇ ਕੋਲ ਸੈੱਟ ਕਰਦੇ ਤੇ ਉਹ ਦਾੜ੍ਹੀ ਤਾਂ ਨਾ ਆ ਮੁੱਛਾਂ ਤੇ ਵੱਡੀਆਂ ਮੁੱਛਾਂ ਤੇ ਚਲੋ ਵੱਡੀਆਂ ਹੁੰਦੀਆਂ, ਦਾੜ੍ਹੀ ਥੋੜ੍ਹੀ ਛੋਟੀ ਹੋ ਗਈ ਆ। ਹੁਣ ਮੈਨੂੰ ਸ਼ਰਮ ਆਉਣ ਡਈ ਆ ਆਪਣੇ ਆਪ ਨੂੰ ਵੀਡੀਓ ਬਣਾਉਂਦੇ ਨੂੰ। ਮੈਂ ਕਿਹਾ ਚੱਲ ਬਣਾ ਲੈਂਦੇ ਆ, ਕਿਉਂਕਿ ਆ ਸੈੱਟ ਜਿਹਾ ਨਹੀਂ ਆਉਂਦਾ, ਬੰਦਾ ਉੱਦੀ ਬਰੂਤੋ ਲੱਗਦਾ ਭੈੜਾ। ਚੱਲ ਸੋਹਣਾ ਤਾਂ ਕੋਈ ਮੈਂ ਪਹਿਲਾਂ ਵੀ ਐਡਾ ਨਹੀਂ ਸੀ, ਪਰ ਆਪਣੇ ਆਪ ਨੂੰ ਹੀ ਬੰਦੇ ਨੂੰ ਲੱਗਦਾ। ਤੇ ਲਓ ਵੀ ਮਿੱਤਰੋ, ਹੁਣ ਹੋ ਗਿਆ, ਮੈਂ ਰਾਤ ਦਾ ਤੁਰਿਆ ਆ। ਰਾਤੀ ਮੈਂ ਗੱਡੀ ਤੋਰੀ ਸੀ ਤੇ ਆ ਰਾਤੀ ਮੈਂ ਸਾਢੇ ਬਾਰਾਂ ਵਜੇ, ਰਾਤੀ ਸਾਢੇ ਬਾਰਾਂ ਵਜੇ ਗੱਡੀ ਤੋਰ ਲਈ ਸੀ ਕਾਰਡ ਪਾ ਕੇ। ਤੇ ਹੁਣ ਇਸ ਟਾਈਮ ਟਾਈਮ ਹੋ ਗਿਆ ਜੀ ਸਵੇਰ ਦੇ ਸੱਤ ਵੱਜ ਗਏ, ਹਿਸਾਬ ਲਾ ਲਓ। ਤੇ ਹੁਣ ਹੋ ਗਿਆ ਮੇਰਾ ਚਾਹ ਦਾ ਟਾਈਮ, ਹਜੇ ਇੱਥੇ ਡੇਅਰੀ 'ਚ ਹੀ ਆ। ਆ ਜਿਹੜੀ ਜਿੱਥੇ ਮੈਂ ਆਇਆ ਸੀ ਤੁਹਾਨੂੰ ਛੋਟੀ ਜਿਹੀ ਆ, ਦੁੱਧ ਮੈਂ ਲੱਦ ਹਟਿਆ। ਮੈਂ ਹੁਣ ਇੱਥੋਂ ਚਾਹ ਇਹ 'ਚ ਕੱਪ 'ਚ ਪਾ ਲੈਣੀ ਆ। ਤੇ ਜਦੋਂ ਨੂੰ ਮੈਂ ਪਾਉਣਾ, ਮੈਂ ਇਸ ਹਿਸਾਬ ਨਾਲ ਹੁੰਦਾ, ਕਿਉਂਕਿ ਇਹ ਹੈਗਾ ਪਿੰਡ, ਇਹ ਇਹ ਹੈਗਾ ਤੁਹਾਨੂੰ ਦੱਸ ਦਿੰਦਾ ਮਾਨਤੂਵੇ ਦਾ ਏਰੀਆ ਜਿੱਥੇ ਅੱਜ ਆ ਹੁਣ ਮੈਂ ਆ। ਅੱਜ ਮੇਰਾ ਹੈਗਾ ਗੇੜਾ ਐਮੀਲੀਆ ਰੋਮਾਨੀਆ ਦਾ ਇੱਧਰ ਨੂੰ। ਕਈ ਵਾਰੀ ਲੰਬਰਦੀਆ 'ਚ ਜਾਈਦਾ ਆ, ਕਈ ਵਿੱਚ ਅਲੱਗ ਉਧਰ ਤੁਰੀਨੋ ਵੱਲ ਨੂੰ, ਨਵਾਰੇ ਵੱਲ ਨੂੰ ਵੀ ਜਾਂਦਾ ਹੁੰਦਾ ਮੈਂ। ਅੱਜ ਹੈਗਾ ਮਾਨਤੂਵੇ ਦਾ ਏਰੀਆ ਤੇ ਆਹ ਤੁਹਾਨੂੰ ਦਿਖਾ ਦਿੰਦਾ। ਹੁਣ ਚਾਹ ਪਾ ਲਈ ਹੈ ਮੈਂ, ਆਹ ਦੇਖੋ ਚਾਹ ਹੁਣ ਮੈਂ ਲੱਗਾ ਆ ਪੀਣ। ਤੇ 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 ਇੱਥੇ ਨਾ ਜਿਹੜਾ ਰਸਤਾ ਆ ਤੁਹਾਨੂੰ ਦੱਸਿਆ ਸੀ, ਦੇਖੋ ਇਹ ਰਾਹ ਤੰਗ ਹੀ ਆ, ਹੈਗਾ ਐਨ ਪੰਜਾਬ ਵਾਲੀ ਫੀਲਿੰਗ ਐ, ਜਿੱਦਾਂ ਖੇਤਾਂ 'ਚ ਨਹੀਂ ਆਪਣੇ ਖੂਹ ਤੇ ਇਹ ਮੋਟਰ ਮੋਟਰ ਤੇ ਜਿੱਦਾਂ ਕੋਈ ਰਹਿੰਦਾ ਹੁੰਦਾ ਬੰਦਾ, ਉਹ ਹਿਸਾਬ ਆ। ਮੈਨੂੰ ਤਾਂ ਉਹ ਪਿੰਡ ਦਾ ਚੇਤਾ ਆਈ ਜਾਂਦਾ। ਤੇ ਇੱਥੇ ਗੱਡੀ ਮੋੜਨੀ ਹੁਣ ਮੈਂ ਥੋੜਾ, ਉਹ ਜਦੋਂ ਤੱਕ ਮੇਨ ਰੋਡ ਤੇ ਪਹੁੰਚਣਾ ਉਦਾਂ ਉਦੋਂ ਤੱਕ ਮੈਂ ਚਾਹ ਪੀ ਲੈਣੀ ਆ, ਤਾਂ ਚਾਹ ਪਾਈ ਆ, ਕਿਉਂਕਿ ਜਿਹੜਾ ਅੱਜ ਇੱਕ ਹੈਗਾ ਐਤਵਾਰ ਦਾ ਦਿਨ ਆ, ਟਾਈਮ ਤੇ ਟ੍ਰੈਫਿਕ ਵੀ ਇੰਨੀ, ਕੋਈ ਕਿਤੇ ਗੱਡੀ ਮਿਲਦੀ ਨਹੀਂ ਤੇ ਨਹੀਂ, ਤੇ ਤੜਕੇ ਤੜਕੇ ਤਾਂ ਬਹੁਤ ਘੱਟ ਹੁੰਦੀ ਟ੍ਰੈਫਿਕ। ਤੇ ਮੈਂ ਹੁਣ ਗੱਡੀ ਤੋਰ ਲਈ ਆ ਤੇ ਆਹ ਦੇਖੋ ਕਿਆ ਬਾਤਾਂ, ਤੇ ਹੌਲੀ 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 ਤਾਂ ਹੁਣ ਨਾਲੇ ਚਾਹ ਦੀਆਂ, ਚਾਹ ਦਾ ਨਜ਼ਾਰਾ ਉੱਦਾਂ ਲੈਂਦਾ ਹੁੰਦਾ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਆਪਣੇ ਬੰਦੇ ਅਮਰੀਕਾ ਕੈਨੇਡਾ 'ਚ ਵੀ ਦੇਖਿਆ ਜਿਹੜੇ ਡਰਾਈਵਰ ਆ, ਖਾਸ ਤੌਰ 'ਤੇ ਸਰਦਾਰ ਜਿਹਨੇ ਪੱਗ ਬੰਨੀ ਹੁੰਦੀ ਆ, ਪੱਗ ਦੀ ਜ਼ਿੰਮੇਵਾਰੀ ਦਾ ਅਹਿਸਾਸ ਮੈਨੂੰ ਵੀ ਆ, ਕਿਉਂਕਿ ਕੋਈ ਗਲਤੀ ਹੋ ਗਈ ਸਾਰੀ ਕਮਿਊਨਿਟੀ ਬਦਨਾਮ ਹੁੰਦੀ ਆ ਕਿੱਡਾ, ਕਿਉਂਕਿ ਲੋਕੀ ਅੱਜ ਕੱਲ੍ਹ ਇੰਨਾ ਔਖਾ ਸਮਾਂ ਆ, ਜੇ ਕੋਈ ਭਲਾ ਕਰੇ ਉਹ ਨਹੀਂ ਕਿਸੇ ਨੇ ਇੱਦਾਂ ਹਾਈਲਾਈਟ ਕਰਨਾ, ਜੇ ਕੋਈ ਗਲਤੀ ਹੋ ਗਈ ਉਹ ਸਾਰੀ ਦੁਨੀਆ 'ਚ ਭੜਥੂ ਪਾ ਦਿੰਦੇ ਆ, ਪੱਗ ਬੰਨੀ ਸੀ ਸਰਦਾਰ ਇਹਨੇ ਗਲਤੀ। ਇੱਥੇ ਇੰਨੀ ਟ੍ਰੈਫਿਕ ਹੈ ਨਹੀਂ ਗਿਆ, ਦਿਖਦੀ ਆ ਤੁਹਾਨੂੰ ਕੋਈ ਹੈ ਹੀ ਨਹੀਂ। ਮੈਂ ਫਿਰ ਤਾਂ ਚਾਹ ਪਾਈ, ਮੈਂ ਬਿਲਕੁਲ ਥੋੜ੍ਹੀ ਜਿਹੀ ਚਸਕੀਆਂ ਲੈ ਲੈ ਪੀਂਦਾ ਹੁੰਦਾ, ਜਿੱਦਾਂ ਘਰੋਂ ਬਣਾ ਕੇ ਲਿਆਉਣਾ ਹੁੰਦਾ ਦੋ ਕੱਪ ਚਾਹ ਦੇ ਭਰ ਕੇ, ਦੋ ਢਾਈ, ਉਹ ਫਿਰ ਮੈਂ ਪੰਜ ਛੇ ਵਾਰੀ ਪੀਣੀ ਹੁੰਦੀ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ। ਤੇ ਆਹ ਮੈਂ ਥੋੜ੍ਹੀ ਪਾਈ, ਜਦੋਂ ਨੂੰ ਮੇਨ ਰੋਡ 'ਤੇ ਪਹੁੰਚਣਾ ਮੈਂ ਨਿਬੇੜ ਦਿੰਦਾ, ਮੈਂ ਆਪਣਾ ਸਾਰਾ ਹਿਸਾਬ ਕਿਤਾਬ ਲਾਇਆ ਹੁੰਦਾ ਐਨ ਪੂਰਾ ਆਈਡੀਆ ਲਾ ਕੇ, ਤੇ ਉੱਥੇ ਪੀ ਕੇ ਕੱਪ ਮੈਂ ਨਾਲ ਹੀ ਜੁਗਾੜ ਰੱਖਿਆ ਆਪਣਾ, ਉਹ 'ਚ ਰੱਖ ਕੇ ਤੇ ਫੇਰ ਆਪਾਂ ਤੋਰ ਦੇਣੀ ਗੱਡੀ ਮੇਨ ਰੋਡ 'ਤੇ। ਆਹ ਨਾ ਅੱਗੇ ਇਹਨਾਂ ਨੇ ਟਮਾਟਰ ਬੀਜੇ ਸੀ, ਆਹ ਸੱਜੇ ਪਾਸੇ ਨੀ ਜਿਹੜੀ ਜ਼ਮੀਨ ਵਾਹੀ ਆ ਆਪਣੇ ਵੀ, ਮੈਂ YouTube 'ਤੇ ਵੀਡੀਓ ਦੇਖਦਾ ਹੁੰਦਾ, ਜਿਨ੍ਹਾਂ ਨੇ ਕਣਕ ਬੀਜਣੀ ਆ ਉਹ ਜ਼ਿਆਦਾਤਰ ਬਹੁਤ ਲੋਕੀ ਹੁਣ ਤਿਆਰੀ ਕਰ ਰਹੇ ਆ, ਕਈ ਕਈਆਂ ਨੇ ਪਤਾ ਨਹੀਂ ਬੀਜ ਦਿੱਤੀ ਆ, ਮਤਲਬ ਖੇਤ ਖੇਤ ਜ਼ਮੀਨ ਜਮੂਨ ਵਾਹ ਕੇ ਲੋਕੀ ਲੱਗੇ ਆ, ਜਾਂ ਹੋਰ ਵੀ ਜਿਹੜੀ ਕੋਈ ਫਸਲ ਕੋਈ ਬੀਜਦਾ ਆਪਣੇ ਹਿਸਾਬ ਨਾਲ। ਜ਼ਿਆਦਾਤਰ ਤਾਂ ਚਲੋ ਲੋਕੀ ਆਹ ਕਣਕ ਦਾ ਸੀਜ਼ਨ ਹੁਣ ਚੱਲਣਾ, ਜਾਂ ਪੱਠੇ ਬੀਜਦੇ ਨੇ, ਬਰਸੀਨ ਚਟਾਲਾ ਜਿਹਨੂੰ ਕਹਿ ਦਿੰਦੇ ਉਹ। ਮੈਨੂੰ ਵੈਸੇ ਏਰੀਆ ਰਾਸਤਾ ਬਹੁਤ ਤੰਗ ਆ ਇੱਥੇ, ਪਰ ਉੱਦਾਂ ਏਰੀਆ ਐਨ ਸ਼ਾਂਤੀ ਹੁੰਦੀ ਹੈਗਾ ਤੇ ਪਛੜਿਆ ਜਿਹਾ, ਜਿੱਦਾਂ ਵੀ ਬਹੁਤ ਪੁਰਾਣੀਆਂ ਪੁਰਾਣੇ ਘਰ ਆ, ਪਰ ਸ਼ਾਂਤੀ ਬਹੁਤ ਆ, ਕੋਈ ਟ੍ਰੈਫਿਕ ਨਹੀਂ, ਐਨ ਪੰਜਾਬ ਵਾਲੀ ਫੀਲਿੰਗ। ਇਹ ਚੀਜ਼ਾਂ ਮੈਨੂੰ ਵਧੀਆ ਲੱਗਦੀਆਂ, ਬਾਕੀ ਪਤਾ ਨਹੀਂ ਤੁਹਾਨੂੰ ਕਿਸੇ ਨੂੰ ਕਿੱਦਾਂ ਦੀ ਲੱਗਣੀਆਂ। ਇਹ ਮਾਨਤੋਵੇ ਦਾ ਏਰੀਆ ਆ। ਮੈਂ ਦੇਖਿਆ ਜਦੋਂ ਇੱਧਰ ਮਾਨਤੋਵੇ ਦੇ ਵਿੱਚ ਮੈਂ ਦੁੱਧ ਲੈਣ ਆਵਾਂ ਨਾ ਟੈਂਕਰ ਲੈ ਕੇ, ਤਾਂ ਉਦੋਂ ਇੱਥੇ ਪੰਜਾਬ ਵਾਲੀ ਫੀਲਿੰਗ ਹੋਏ ਆਉਣ ਲੱਗ ਪੈਂਦੀ। ਕਰਮੋਨਾ ਏਰੀਆ ਹੋਇਆ, ਮਾਨਤੋਵਾ ਹੋਇਆ। ਜੇ ਬਰੇਸ਼ੀਆ ਚੱਲ ਜਾਈਏ ਉਹ ਬਹੁਤ ਐਡਵਾਂਸ ਆ, ਬਰੇਸ਼ੀਆ, ਵਰੋਨਾ, ਤੇ ਜਾਂ ਉੱਧਰ ਨੂੰ ਨਵਾਰਾ ਚੱਲ ਜਾਈਏ ਉਹ ਵੀ ਬਹੁਤ ਐਡਵਾਂਸ, ਮਿਲਾਨ ਵਾਲੀ ਸਾਈਡ 'ਤੇ ਪਵੀਆ। ਜੇ ਕੂਨਿਓ ਚੱਲ ਜਾਈਏ ਉੱਧਰ ਨੂੰ ਤੋਰੀਨੋ ਦਾ ਏਰੀਆ, ਉਹ ਵੀ ਵਧੀਆ ਏਰੀਆ, ਉੱਧਰ ਤਾਂ ਫ ਫਰੈਂਚ ਲਿਖੀ ਮਿਲ ਜਾਂਦੀ ਬੋਰਡਾਂ 'ਤੇ ਆਪਾਂ ਨੂੰ ਆਮ ਜਿਹੜੇ ਬੋਰਡ ਉੱਥੇ। ਜਦੋਂ ਨਾ ਤੋਰੀਨੋ ਦੇ ਏਰੀਏ 'ਚ ਚੱਲ ਜਾਈਏ ਤੇ ਉੱਧਰ ਤੁਹਾਨੂੰ ਇਟਾਲੀਅਨ 'ਚ ਵੀ ਲਿਖੇ ਮਿਲਣੇ, ਜ਼ਿਆਦਾਤਰ ਫਰੈਂਚ ਵਿੱਚ ਵੀ ਲਿਖੇ ਬੋਰਡ ਮਿਲਦੇ ਕਾਫੀ, ਜਿੱਧਰ ਮੈਂ ਜਾਂਦਾ ਰਿਹਾ। ਬਾਕੀ ਪਤਾ ਨਹੀਂ, ਇਹ ਮੈਂ ਇੱਕ ਕੂਨਿਓ ਉੱਥੇ ਸ਼ਹਿਰ ਪੈਂਦਾ ਆ ਤੋਰੀਨੋ ਵਿੱਚ, ਉਹ ਤੋਂ ਅੱਗੇ ਫਿਰ ਇੱਧਰ ਅਲੇਸਾਂਦਰੀਆ ਵੱਲ ਵੀ ਜਾਂਦਾ ਰਿਹਾ, ਜਾਂਦਾ ਹੁੰਦਾ ਮਤਲਬ ਵੀ ਹੁਣ ਵੀ, ਕਿਉਂਕਿ ਮੇਰਾ ਗੇੜਾ ਜਿਹੜਾ ਅਲੱਗ-ਅਲੱਗ ਹੁੰਦਾ, ਕਦੀ ਕਿਤੇ, ਕਦੀ ਰਾਤ ਦਾ ਗੇੜਾ ਹੁੰਦਾ, ਕਦੀ ਮੇਰਾ ਦਿਨ ਦਾ ਗੇੜਾ ਹੁੰਦਾ, ਤੇ ਕਦੀ ਜਾਣਾ ਹੁੰਦਾ ਜਿੱਦਾਂ ਮਿਲਾਨ ਵਾਲੇ ਸਾਈਡ ਨੂੰ, ਪਵੀਆ, ਨਵਾਰਾ, ਇੱਕ ਦਿਨ ਤੁਰੀਨੋ ਨੂੰ, ਇੱਕ ਦਿਨ ਬਰੇਸ਼ੀਆ, ਵਰੋਨਾ, ਇੱਕ ਦਿਨ ਆ ਅਮੀਲੀਆ ਰਮਾਨੇ, ਪਾਰਮਾ, ਰੇਜੋ ਅਮੀਲੀਆ, ਮਾਨਤੋਵਾ, ਮੋਦਨਾ, ਇੱਦਾਂ ਇੱਕ ਦਿਨ ਬੋਲੋਨੀਆ ਵੱਲ ਨੂੰ ਹੁੰਦਾ। ਬਾਬੇ ਦੀ ਕਿਰਪਾ, ਚਲੋ ਦਿਹਾੜੀ ਲੱਗੀ ਜਾਂਦੀ ਆ। ਤੇ ਆਹ ਦੇਖ ਲਓ ਜ਼ਮੀਨ ਵਾਹੀ ਆ। ਮੈਨੂੰ ਤੇ ਇੱਦਾਂ ਦਿਲ ਕਰਦਾ ਹੁੰਦਾ ਵੀ ਕਈ ਵਾਰੀ ਯਾਰ ਉੱਤਰ ਕੇ ਨਾ ਇੱਥੇ ਉਹ ਮਿੱਟੀ ਦਾ ਥੋੜ੍ਹਾ ਸਮੈਲ ਲੈ ਕੇ ਆਵਾਂ, ਵੀ ਮਿੱਟੀ ਦੀ ਖੁਸ਼ਬੂ ਹੀ ਅਲੱਗ ਹੁੰਦੀ ਆ। ਪਰ ਇੱਥੇ ਮੈਂ ਦੇਖਿਆ ਇਹ ਜਿਹੜੀ ਮਿੱਟੀ ਹੈ ਨਾ ਬੜੀ ਜਾਨ 'ਚ ਆ ਇਹਨਾਂ ਦੀ, ਆਹ ਜਿਹੜੀ ਗੋਰਿਆਂ ਦੀ ਜ਼ਮੀਨ, ਜਾਂ ਇਹ ਪਤਾ ਨਹੀਂ ਫਸਲਾਂ ਘੱਟ ਉਗਾਉਂਦੇ ਆ ਤਾਂ ਜ਼ਮੀਨ ਦੇ ਵਿੱਚ ਨਾ ਜਾਨ ਬਹੁਤ ਆ, ਬੜੀ ਜਾਨ ਆ ਜ਼ਮੀਨ 'ਚ। ਇਹ ਕੁਛ ਬੀਜ ਦੇਣ ਧੱਕੇ ਨਹੀਂ ਹੋ ਜਾਂਦੀ, ਜਾਂ ਫਸਲਾਂ ਘੱਟ ਕੱਢਦੇ ਆ ਜਾਂ ਸਪਰੇਆਂ ਨਹੀਂ ਪਾਉਂਦੇ, ਵੀ ਜ਼ਮੀਨ ਇੱਕ ਇੱਕ ਮਿੱਟੀ ਦਾ ਕਲਰ ਬੜਾ ਵਧੀਆ, ਕਿਉਂਕਿ ਰੰਗ ਤੋਂ ਪਤਾ ਲੱਗ ਜਾਂਦਾ, ਤੇ ਜਾਨ ਬੜੀ ਆ ਜ਼ਮੀਨ ਦੇ ਵਿੱਚ। ਆਹ ਜਿਹੜਾ ਖਾਸ ਤੌਰ ਤੇ ਏਰੀਆ। ਹੁਣ ਮੈਂ ਕੀ ਕਹਿੰਦੇ ਆ ਮੇਨ ਰੋਡ ਏਡਾ ਵੀ ਨੀਗਾ ਮੇਨ ਕੋਈ ਹਾਈ, ਪਰ ਫੇਰ ਵੀ ਇੱਥੇ ਕਈ ਵਾਰੀ ਨਾ ਤੁਹਾਨੂੰ ਦਿਖਾ ਮਾੜੀ ਮੋਟੀ ਟ੍ਰੈਫਿਕ ਹੋ ਜਾਂਦੀ। ਇੱਥੋਂ ਮੈਂ ਐ ਨੂੰ ਮੁੜਨਾ ਆ ਤੇ ਉਹ ਗੱਡੀ ਇੱਕ ਆਉਂਦੀ, ਉਹਦਾ ਵੇਟ ਕਰਦੇ ਆ ਤੇ ਨਾਲੇ ਚਾਹ ਪੀ ਲੈਣੀ ਮੈਂ। ਲੋ ਜੀ ਭੈਣੋ ਤੇ ਭਰਾਵੋ, ਚਾਹ ਪੀ ਲਈ ਆ ਤੇ ਹੁਣ ਆ ਗਿਆ ਆ ਮੇਨ ਰੋਡ, ਤੇ ਮੈਂ ਲੱਗਾ ਆ ਵੀਡੀਓ ਬੰਦ ਕਰਨ। ਤੇ ਸਾਰਿਆਂ ਨੂੰ ਇਹ ਚੇਂਜ ਹੋਏ ਟਾਈਮ ਦੀਆਂ ਵਧਾਈਆਂ, ਤੇ ਜਿਨ੍ਹਾਂ ਨੇ ਭਾਈ ਸੌਣਾ ਆ ਤਾਂ ਉਹ ਰੱਜ ਕੇ ਸੋਵੋ, ਜਿਨ੍ਹਾਂ ਨੇ ਜਾਗਣਾ ਆ, ਮੇਰੇ ਵਾਂਗ ਦਿਹਾੜੀ ਲਾਉਣੀ ਆ, ਉਹ ਦਿਹਾੜੀ ਵੀ ਲਾ ਸਕਦੇ ਆ। ਤੇ ਕੀ ਕਹਿੰਦੇ ਆ ਦੂਸਰਾ, ਹੋਰ ਵੀ ਵੀਡੀਓ ਜੇ ਕੋਈ ਦੇਖੂਗਾ ਭੈਣ ਭਰਾ ਤਾਂ ਫਿਰ ਆਉਣ ਵਾਲੇ ਟਾਈਮ 'ਚ ਵੀ ਬਣਾ ਦਿਆ ਕਰੂੰਗਾ। ਤੇ ਬਾਕੀ ਸਾਰਿਆਂ ਨੂੰ ਜਿਉਂਦੇ ਵਸਦੇ ਰਹੋ, ਰੱਬ ਤੰਦਰੁਸਤੀ ਰੱਖੇ ਸਾਰੇ। ਕੱਚੇ ਜੇ ਵਾਲਾ ਕੋਈ ਭੈਣ ਭਰਾ ਉਹਦੇ ਪੇਪਰ ਬਣਨ, ਇਹੀ ਬੇਨਤੀ ਆ, ਕੱਚੇ ਪੱਕੇ ਹੋਣ ਤੇ ਪੱਕਿਆਂ ਦਾ ਹੋਰ ਸੈੱਟ ਆਵੇ, ਕਿਉਂ ਬੰਦੇ ਦੀ ਤਮਾ ਤਾਂ ਪੂਰੀ ਨਹੀਂ ਹੁੰਦੀ। ਸਾਰੇ ਰਾਜੀ ਖੁਸ਼ੀ ਰਹੋ, ਤੰਦਰੁਸਤੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ, ਬੰਦੇ ਦਾ ਤੰਦਰੁਸਤ ਰਹਿਣਾ, ਰਾਜੀ ਖੁਸ਼ੀ। ਕੰਮ ਕਾਰ ਤਾਂ ਜ਼ਿੰਦਗੀ 'ਚ ਚਲੋ ਲੋੜ ਤਾਂ ਹੈਗੀ ਆ, ਪਰ ਘਾਟੇ ਵਾਧੇ ਚੱਲਦੇ ਆ। ਆਹ ਆਹ ਥੋੜ੍ਹਾ ਜਿਹਾ ਵੀ ਇਹ ਮੇਨ ਰੋਡ ਜਿਹਾ ਆ ਗਿਆ। ਵੈਸੇ ਇਹ ਵੀ ਮੇਨ ਨਹੀਂ ਗਾ, ਜਿਹੜਾ ਇੱਥੋਂ ਤੰਜਨ ਸਿਆਲੇ ਗਾਂਹ ਆਉਣਾ ਮੇਨ ਵੱਡਾ ਰੋਡ, ਉਹ ਅੱਗੇ ਇੱਥੋਂ ਚਾਰ ਕੁ ਕਿਲੋਮੀਟਰ 'ਤੇ ਆ। ਤੇ ਉੱਥੇ ਜਾ ਕੇ ਚਾਰ ਪੰਜ ਕਿਲੋਮੀਟਰ ਤੇ ਫਿਰ ਮੈਂ ਫੜਨਾ ਵੱਡਾ ਰੋਡ। ਤੇ ਅੱਜ ਲਈ ਭੈਣੋ ਤੇ ਭਰਾਵੋ ਇੰਨਾ ਹੀ। ਬੋਲਦਿਆਂ ਹੋਇਆਂ ਮੇਰੇ ਕੋਲੋਂ ਉਦੀ ਮੈਂ ਜੱਬਲੀਆਂ ਜੁੱਬਲੀਆਂ ਮਾਰ ਦੇਣਾ, ਜੋ ਦਿਮਾਗ 'ਚ ਆਵੇ, ਗਲਤੀ ਭੁੱਲ ਚੁੱਕ ਮਾਫ। ਚੰਗੀ ਲੱਗੇ ਸਬਸਕ੍ਰਾਈਬ ਕਰ ਦਿਓ, ਨਾ ਲੱਗੀ ਚੰਗੀ ਹੋਵੇ ਬਲੌਕ ਕਰ ਦਿਓ। ਪਿਆਰਿਆ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਈ ਇੰਨਾ ਹੀ, ਜਿਉਂਦੇ ਵਸਦੇ ਰਹੋ।